ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਛੱਪੜ ਬਣ ਰਿਹਾ, ਲੱਖਾਂ ਦੀ ਇਹਦੀ ਲਾਗਤ ਹੈ। ਤਾਂ ਜਿਹੜੀ ਇੱਟ ਹੈ ਇਹ ਤੁਸੀਂ ਦੇਖੋਗੇ ਅੱਤ ਦਰਜੇ ਦੀ ਪਿੱਲੀ ਇੱਟ ਆ। ਤਾਂ ਪਿੱਲੀ ਇੱਟ ਜਿਹੜੀ ਇਹ ਲਾਈ ਜਾ ਰਹੀ ਆ। ਤਾਂ ਇੱਧਰ ਅਸੀਂ ਹੁਣ ਆਏ ਆ ਮੌਕਾ ਦੇਖਣ, ਤਾਂ ਇਸ ਤਰੀਕੇ ਦੇ ਨਾਲ ਜਿਹੜੀ ਸਾਰੀ ਦੀ ਸਾਰੀ ਪਿੱਲੀ ਇੱਟ ਲਾਈ ਜਾ ਰਹੀ ਹੈ ਇੱਥੇ। ਤਾਂ ਕੋਈ ਵੀ ਇੱਟ ਤੁਸੀਂ ਚੱਕ ਕੇ ਦੇਖੋਗੇ, ਜਮਾਂ ਪਿੱਲੀ ਇੱਟ ਆ ਬਾਈ। ਇਹ 2 ਨੰਬਰ ਇੱਟ ਹੋਊਗੀ ਮੇਰੇ ਖਿਆਲ ਨਾਲ, ਜਿਹੜਾ ਇਹਦੀ ਹਾਲਤ ਆ। ਤਾਂ ਇਧਰਲੇ ਪਾਸੇ ਜਿਹੜਾ ਇਹ ਚਾਰ ਚੁਫੇਰੇ ਦਾ ਬੈੱਡ ਬਣੀ ਜਾਂਦਾ, ਦੱਸਦੇ ਆ ਵੀ ਜਿਹੜਾ 100-200 ਫੁੱਟ ਆ ਉਹ ਅੱਜ ਹੀ ਬਣਾਤਾ ਇਹਨਾਂ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਇਹ ਮਿਸਤਰੀ ਵਗੈਰਾ ਲੱਗੇ ਆ, ਉਹ ਵੀ ਇੱਥੇ ਮੌਜੂਦ ਆ। ਤਾਂ ਇਹ ਲੱਖਾਂ ਦੀ ਲਾਗਤ ਦੇ ਨਾਲ ਪ੍ਰੋਜੈਕਟ ਬਣ ਰਿਹਾ। ਤਾਂ ਇੱਕ ਪਾਸੇ ਭਗਵੰਤ ਸਿੰਘ ਮਾਨ ਕਹਿੰਦੇ ਆ ਵੀ ਭ੍ਰਿਸ਼ਟਾਚਾਰ ਨਹੀਂ ਕਰਨ ਦੇਣਾ, ਪਰ ਇੱਥੇ ਪਿੱਲੀਆਂ ਇੱਟਾਂ ਲਾਈਆਂ ਜਾ ਰਹੀਆਂ। ਤਾਂ ਬੰਦੇ ਨੇ ਆਵਾਜ਼ ਚੁੱਕੀ ਤਾਂ ਉਲਟਾ ਕਹਿੰਦੇ ਬਹਿ ਕੇ ਗੱਲ ਕਰਦੇ ਆ ਉਹਨੂੰ। ਕਹਿਣ ਦਾ ਮਤਲਬ ਗੱਲ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇੱਥੇ ਆਹ ਬੈੱਡ ਆ ਜਿਹੜਾ ਇਹ ਲਾਇਆ ਜਾ ਰਿਹਾ। ਤਾਂ ਉਧਰਲੇ ਪਾਸੇ ਤੁਸੀਂ ਇੱਟਾਂ ਲਾਈਆਂ ਵਿਖਾਉਣਾ ਤੁਹਾਨੂੰ ਮੈਂ, ਤਾਂ ਤੁਸੀਂ ਇਹ ਦੇਖੋਗੇ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਵਿਕਾਸ ਆ, ਜਿਹੜਾ ਬਦਲਾਅ ਉਹ ਹੋ ਰਿਹਾ। ਤਾਂ ਬੜੀਆਂ ਭੈੜੀਆਂ ਇੱਟਾਂ ਬਾਈ ਇਹ ਲਾਈਆਂ ਜਾ ਰਹੀਆਂ। ਤਾਂ ਜਿਹੜੀ ਇਹਦਾ ਬੈੱਡ ਆ, ਜਿਹੜਾ ਬੈੱਡ ਲਾਉਣਾ, ਬੈੱਡ ਵੀ ਪੂਰੀਆਂ ਸਪੈਸੀਫਿਕੇਸ਼ਨ ਦੇ ਹਿਸਾਬ ਨਾਲ ਹੈ ਨਹੀਂਗਾ। ਉਹਦੇ ਤੇ ਅੱਧਾ ਇੰਚ ਮਾਲ ਪਾਇਆ ਇਹਨਾਂ ਨੇ, ਆਹ ਥੱਲੇ ਪਾਇਆ ਜਿਹੜਾ ਅੱਧਾ ਇੰਚ, ਇੰਚ ਵੀ ਹੈ ਨਹੀਂ। ਤਾਂ ਇਹਦੇ ਤੇ ਕੋਈ ਇਹਨੂੰ ਵੀ ਜੇ ਆਪਾਂ ਹੱਥ ਮਾਰਾਂਗੇ ਤਾਂ ਦੇਖੋਗੇ ਤੁਸੀਂ ਬਾਈ, ਐ ਮਿੱਟੀ ਨਿਕਲਦੀ ਆ ਵੀ ਇੰਨਾ ਪੋਲਾ, ਪੋਲੇ ਤੇ ਇੱਟਾਂ ਲਾਈ ਜਾਂਦੇ ਆ ਵੀ ਇਹ ਕਿੱਥੋਂ ਖੜਨੀਆਂ ਪੁੱਛਣ ਵਾਲਾ ਹੋਵੇ। ਆਹ ਬਦਲਾਅ ਚੱਲੀ ਜਾਂਦਾ। ਤਾਂ ਤਸਵੀਰਾਂ ਭੁੱਟੀ ਵਾਲੇ ਦੀਆਂ।
ਇੰਨਾ ਹਰਕ ਚੰਗਾ ਨਹੀਂ ਹੁੰਦਾ, ਇੰਨਾ ਹਰਕ ਚੰਗਾ ਨਹੀਂ ਹੁੰਦਾ।
ਨਹੀਂ ਯਾਰ, ਮੈਂ ਕਰਾਉਣਾ ਗਰਾਊਂਡ ਵਾਲਾ ਚੈੱਕ।
ਹਾਂ, ਫੇਰ ਹੀ ਚੜ੍ਹਦੇ ਨਾ, ਮੈਂ ਤੈਨੂੰ ਕੋਈ ਚੰਗੀ ਮਾੜੀ ਗੱਲ ਨਹੀਂ ਆਖੀ ਸੀ। ਆਹ ਦੱਸ ਕਿਹੜੀ ਗੱਲ ਕੱਢੀ? ਉਹ ਵੀਡੀਓ ਬਣੀ ਜਾਂਦੀ ਆ। ਤੂੰ ਇਹ ਗੱਲ ਬਾਬੇ ਪੁਰਖਾਂ ਦੇ ਟਿੱਲੇ ਚੜ੍ਹ, ਤੈਨੂੰ ਇੱਕ ਵੀ ਗੱਲ ਕੱਢੀ ਆ। ਚੱਲ ਚੱਲ।
ਤੂੰ ਕਾਹਦਾ ਲੱਗਿਆ ਪਿਆ ਗਾਲਾਂ?
ਬਾਈ, ਇਹ ਗਾਲ ਟਿੱਲੇ ਤੇ ਚੱਲ, ਤੈਨੂੰ ਸਿੰਗਲ ਗਾਲ ਕੱਢੀ ਆ। ਤੈਨੂੰ ਗਾਲ ਕੱਢੀ ਆ, ਟਿੱਲੇ ਤੇ ਚੱਲ। ਸਾਡੇ ਉਹੀ ਬਾਬਾ।
ਤੂੰ
ਪਟਾਈ ਚੱਲੀ ਨੂੰ ਧੱਕੇ ਲਾ ਕੇ ਤੂੰ ਫੇਰ ਛੇੜਾ ਛੇੜੀ ਜਾਂਦਾ। ਪਟਾਈ ਚੱਲੀ ਨੂੰ ਮੁਲਾਜ਼ਮ ਕਹਿ ਗਿਆ। ਨਹੀਂ ਪਟਾਈ ਕਰਦੇ ਤੂੰ ਫੇਰ ਦੱਸ।
ਨਹੀਂ, ਨਹੀਂ, ਬਾਈ, ਬਾਈ।
ਸਾਨੂੰ ਮੁਲਾਜ਼ਮ ਆ ਕੇ ਉਹਨਾਂ ਨੇ ਕਿਹਾ ਚੱਕ ਦੋ, ਆਈ ਚੱਕ ਦੇ, ਤੂੰ ਜਾਣ ਕੇ ਰੋਅਬ ਮਾਰਦਾ।
ਬਈ, ਕੱਢੀ ਗਾਲ?
ਗਾਲਾਂ ਕੱਢਦਾ ਤੂੰ ਯਾਰ।
ਕੋਈ ਗਾਲ ਨਹੀਂ ਕੱਢੀ ਬਾਈ, ਕੋਈ ਗਾਲ ਨਹੀਂ ਕੱਢੀ।
ਸਿੱਧਾ ਬੋਲਦਾ, ਕੌਣ ਬੋਲਦਾ ਤੂੰ? ਹੋਰ ਕੌਣ ਬੋਲਦਾ ਤੂੰ?
ਤੂੰ ਬੋਲਦਾ, ਮੈਂ ਬੋਲਦਾ?
ਮੈਂ ਬੋਲਦਾ ਤੂੰ? ਤੂੰ ਬੋਲਦਾ ਯਾਰ।
ਬਾਈ, ਹਿਸਾਬ ਨਾਲ, ਮਾੜਾ ਹਿਸਾਬ ਨਾਲ ਬਾਈ, ਹਿਸਾਬ ਨਾਲ।
ਕੀ ਯਾਰ ਬਾਈ ਯਾਰ?
ਹਾਂ।
ਕੌਣ ਬੋਲਦਾ ਬਟਾਲਾ? ਤੂੰ ਆ ਹੁਣ ਇੱਥੇ ਸਾਡੇ ਕੋਲ 20 ਮੁਲਾਜ਼ਮ ਗਏ ਆ ਇੱਥੋਂ।
ਮਾੜਾ।
ਤੂੰ ਪੁੱਠਾ ਸਿੱਧਾ ਬੋਲ।
ਬਾਈ, ਮੁਲਾਜ਼ਮ ਵੇਖਣ ਆਇਆ, ਮੈਂ ਵੇਖਣ ਹੀ ਆਇਆ ਸੀ ਮੁਲਾਜ਼ਮ।
ਅਸੀਂ ਬੋਲੇ ਆ? ਕਿੰਨਾ ਚਿਰ ਹੋ ਗਿਆ ਵੀਡੀਓ ਬਣਾਈ ਜਾਂਦੇ ਨੂੰ?
ਹਾਂ।
ਉਹ ਮੁਲਾਜ਼ਮ ਪਟੇ
ਚੱਲੀ ਜਾਂਦਾ।
ਗਾਲ ਕੱਢੀ ਆ ਬਾਈ, ਸੱਚਾ ਹੋਇਆ ਬਾਬਾ।
ਸਾਨੂੰ ਤੂੰ ਲੇਬਰ ਦੇਣੀ ਹੈ।
ਪੈਸੇ ਭਾਲਦਾ ਯਾਰ, ਮੈਂ ਮੂੰਹ ਤੇ ਕਹਿੰਦਾ ਤੂੰ ਪੈਸੇ ਭਾਲਦਾ।
ਹਾਂ।
ਤੇਰੇ ਵਰਗੇ 20-20 ਰੁਪਏ ਦੇ ਵੇਚਦੇ ਫਿਰਦੇ ਆ।
ਸਬੂਤ ਲਿਆਈ ਬਾਈ, ਸਬੂਤ ਲਿਆਈ ਬਾਈ। ਪਹਿਲਾਂ ਤਾਂ ਬਾਈ ਜੀ, ਮੈਂ 7 ਨੰਬਰ ਵਾਰਡ ਦਾ ਮੈਂਬਰ ਹਾਂ। ਸਵੇਰ ਮੈਂ ਮੰਗੇ ਬਾਈ ਨੂੰ ਫੋਨ ਲਾਇਆ ਵੀ ਮੈਨੂੰ ਇੱਥੇ ਗਵਾੜ ਦੇ ਗਈ ਸ਼ਿਕਾਇਤ ਕੀਤੀ ਸੀ ਵੀ ਇੱਟ ਬਾਹਲੀ ਮਾੜੀ ਲੱਗੀ ਜਾਂਦੀ ਆ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਬਾਈ ਜੀ, ਇੱਟ ਬਾਹਲੀ ਮਾੜੀ ਲੱਗੀ ਜਾਂਦੀ ਆ, ਤੂੰ ਕੇਰਾਂ ਕੰਮ ਰੋਕ ਦੇ, ਆਪਾਂ ਇੱਟ ਉੱਟ ਵੇਹਨੇ ਆ ਕੇ ਤੇ ਫਿਰ ਆਪਾਂ ਕੰਮ ਚਲਾਵਾਂਗੇ। ਉਹ ਆ ਕੇ ਕਹਿੰਦਾ ਵੀ ਆਪਾਂ ਬਹਿ ਕੇ ਗੱਲ ਕਰਦੇ ਆਂ। ਮੈਂ ਕਿਹਾ ਵੀ ਮੈਂ ਉਹ ਮੈਂਬਰਾਂ ਦੇ ਵਿੱਚੋਂ ਨਹੀਂ ਜਿਹੜਾ ਬਹਿ ਕੇ ਗੱਲ ਕਰੂੰ, ਤੂੰ ਕੰਮ ਰੋਕ ਦੇ। ਜਦੋਂ ਸੁਬਾਹ ਇੱਥੇ ਮੈਂ ਉਹਨਾਂ ਕੰਮ ਚੱਲੀ ਜਾਂਦੇ, ਮੈਂ ਕੰਮ ਰੋਕਣ ਆਇਆ ਵੀ ਆਪਾਂ ਇੱਟ ਬਾਹਲੀ ਮਾੜੀ ਆ ਵੀ ਇਹ ਮੋੜੋ ਜਾ ਕੇ। ਇਹਨਾਂ ਨੇ ਸਪੈਸ਼ਲ ਤਿੰਨ ਟਰਾਲੀਆਂ ਬਾਅਦ ਚ ਹੋਰ ਮੰਗਾ ਲਈਆਂ ਜੀ।
ਅੱਛਾ, ਉਦੋਂ ਬਾਅਦ ਵੀ?
ਉਦੋਂ ਬਾਅਦ ਤਿੰਨ ਟਰਾਲੀਆਂ ਮੰਗਾਈਆਂ। ਆ ਤਾਂ ਜੀ ਇਹਨਾਂ ਦਾ ਤੁਸੀਂ ਲੈ ਸਕਦੇ ਆ, 7 ਮਹੀਨਿਆਂ ਵੀ ਦੀ ਕੰਮ ਕੀਤਾ ਆ। ਸੁਬਾਹ ਤੋਂ ਸੁਬਾਹ ਲਾ ਕੇ ਆ 3 ਘੰਟੇ ਵਿੱਚ ਦੀ ਇਹਨਾਂ ਨੇ ਅੱਧ ਕਵਰ ਕਰਤਾ ਜੀ, ਸਿਰਫ ਇੱਟ ਢੱਕਣ ਵਾਸਤੇ। ਠੀਕ ਹੈ, ਮੈਂ ਛੇ ਇੱਟਾਂ ਵਿੱਚੋਂ ਚੱਕ ਲਈਆਂ ਜੀ ਚੈੱਕ ਕਰਾਉਣ ਵਾਸਤੇ। ਠੀਕ ਆ, ਮੈਨੂੰ ਇਹ ਬੋਲੇ ਵੀ ਤੂੰ ਇੱਟਾਂ ਵੱਧ ਲੈ ਜਾ। ਠੀਕ ਆ, ਉਹ ਬਾਈ ਹੁਣ ਭੱਜ ਗਿਆ ਇੱਥੋਂ ਵਿੜੰਗਾ ਤੋਂ। ਉਹ ਕਹਿੰਦਾ ਤੂੰ ਇੱਟਾਂ ਵੱਧ ਲੈ ਜਾ ਤੇ ਤੂੰ ਬੋਲ ਨਾ। ਠੀਕ ਆ, ਐਸ ਬਾਈ ਨੂੰ ਸੁਣ ਗਿਆ, ਮੈਂ ਤਾਂ ਦੂਰ ਗਿਆ ਸੀ। ਠੀਕ ਆ, ਜਦੋਂ ਮੈਂ ਮੁੜ ਕੇ ਆਇਆ, ਉਹ ਤੁਹਾਨੂੰ ਵੀਡੀਓ ਤੁਸੀਂ ਬਾਅਦ ਚ ਵੇਖੀ, ਮੈਂ ਉਹਦੇ ਨਾਲ ਜਿੱਦਾਂ ਜਿੱਦਾਂ ਹੀ ਕਰੀ ਜਾਂਦਾ। ਠੀਕ ਆ ਨਾ, ਹੁਣ ਤਾਂ ਇਹੀ ਮੰਗ ਕਰਦੇ ਆ ਵੀ ਇਹ ਇੱਟ ਸਾਨੂੰ ਦੱਸੀ ਆ ਵੀ ਨੰਬਰ ਕਿਹੜਾ, ਸਾਨੂੰ ਤਾਂ ਨੰਬਰ ਦਾ ਹੀ ਨਹੀਂ ਪਤਾ ਲੱਗ ਰਿਹਾ ਇਹ। ਠੀਕ ਹੈ ਨਾ, ਜੋ ਭੱਠੇ ਵਾਲੇ ਇੱਟ ਬਾਹਰ ਸਿੱਟਦੇ ਆ ਵੀ ਜਿਹੜੀ ਜਮਾਂ ਬੇਕਾਰ ਹੁੰਦੀ, ਉਹ ਇੱਟ ਇੱਥੇ ਵਰਤੀ ਜਾ ਰਹੀ ਆ। ਠੀਕ ਹੈ, ਕੱਲੀ ਇਹ ਇੱਟ ਨਹੀਂ, ਜਿਹੜੀ ਲੱਗੀ ਇੱਟ ਆ ਨਾ ਜੀ, ਇਹ ਵੀ ਪੱਟ ਕੇ ਇਹਦੇ ਥੱਲੇ ਕਿੰਨੇ ਇੰਚ ਮਟੀਰੀਅਲ ਪਾਇਆ ਗਿਆ, ਉਹ ਚੈੱਕ ਕੀਤਾ ਜਾਵੇ, ਰੇਤੇ ਤੇ ਲਾਈ ਜਾਂਦੇ ਜੀ। ਠੀਕ ਹੈ, 20 ਲੱਖ ਦਾ ਪ੍ਰੋਜੈਕਟ ਆ, ਮੇਰੇ ਹਿਸਾਬ ਚ 12-13 ਲੱਖ ਰੁਪਏ ਲਾਉਂਦੇ ਨਹੀਂ ਇੱਥੇ। ਇੱਟ ਵੇਖ ਲਓ ਜੀ ਤੁਸੀਂ ਆਪ, ਤੁਹਾਡੇ ਸਾਹਮਣੇ ਆ। ਠੀਕ ਆ, ਕੋਈ ਕਹਿੰਦਾ ਨਾ 2 ਨੰਬਰ ਇੱਟ ਆਉਂਦੀ ਆ, ਇਹ ਦੋ ਵੀ ਦੱਸ ਦੇਣ, ਦੋ ਹੁਣ ਫੇਰ ਵੀ ਲਾ ਦੇਣ।
ਰੇਤੇ ਦੇ ਵਿੱਚ ਵੀ ਮਸਾਲਾ ਵਿਖਾਉਂਦੇ ਹੀ ਆ ਇਹ।
ਉਹ ਕੋਲੇ ਰਲਿਆ ਪਿਆ ਜੀ, ਚੈੱਕ ਕਰ ਲਓ।
ਇਹ ਸਾਰੀ ਮਿਲੀ ਭੁਗਤ ਹੈ, ਜਿਹੜੇ ਹੋਰ ਆ ਨਾ ਸਾਡੇ ਇੱਥੋਂ ਵਾਲੇ ਹੋਰ ਵੀ ਆ, ਉਹ ਨਾਲ ਮਿਲ ਕੇ ਇਹਨਾਂ ਦੇ ਕਾਰੋਬਾਰ ਕਰਾਈ ਜਾਂਦੇ ਆ। ਬਹੁਤ ਬੁਰਾ ਹਾਲ ਆ। ਉਧਰਲੇ ਛੱਪੜ ਤੇ ਵੀ ਹੈ, ਉਸ ਬੰਦੇ ਨੇ ਐਵੇਂ ਮੈਨੂੰ ਪੁੱਠਾ ਸਿੱਧਾ ਬੋਲਦਾ ਰਿਹਾ, ਮੈਂ ਬਹੁਤ ਰੌਲਾ ਪਾਉਂਦਾ ਰਿਹਾ। ਇਹ ਕਹਿੰਦਾ ਤੂੰ ਇੱਟਾਂ ਲਿਆ ਦੇ, ਅਸੀਂ ਲਾ ਦਿੰਨੇ ਆਂ। ਤੇ ਮੈਂ ਕਾਹਤੋਂ ਲਿਆ ਕੇ ਦੇਵਾਂ ਵੀ? ਸਾਰਾ ਇਹਨਾਂ ਨੇ ਬਸ ਛੇਤੀ ਨੱਪ ਕੇ ਬਸ ਉਧਰੋਂ ਇੱਧਰ ਆ ਗਏ, ਹੁਣ ਇੱਧਰੋਂ ਨੱਪ ਕੇ ਹੋਰ ਪਾਸੇ ਚਲੇ ਜਾਣਗੇ।
ਇਹ ਲੱਗਦਾ ਬਈ 20 ਲੱਖ ਰੁਪਈਆ ਲਾ ਦੇਣਗੇ, ਲੱਗਦਾ?
ਨਹੀਂ, ਇਹ ਤਾਂ 10 ਲੱਖ ਵੀ ਨਹੀਂ ਲਾਉਂਦੇ ਇਸ ਹਿਸਾਬ ਨਾਲ। ਇੱਟ ਨੰਬਰ 2 ਨੰਬਰ ਵੀ ਨਹੀਂ, 3 ਨੰਬਰ ਹੋਊਗੀ ਮੇਰੇ ਹਿਸਾਬ ਚ।
ਅੱਛਾ, 3 ਨੰਬਰ ਆ ਜਮਾਂ, ਹੈਂ?
ਹਾਂ, ਤੇ ਜੇ ਸਰਪੰਚ ਨੂੰ ਕਿਹਾ ਮੈਂ, ਉਹ ਆਂਹਦਾ ਬਈ ਮੇਰੇ ਹੱਥ ਬੰਨ੍ਹੇ, ਤੂੰ ਛੱਪੜ ਬਣ ਜਾ।
ਤੜਕੇ ਜੀ ਡੀਸੀ ਦਫ਼ਤਰ ਸ਼ਿਕਾਇਤ ਦੇ ਕੇ ਆਇਆ ਮੈਂ ਲਿਖ ਕੇ, ਮੇਰੇ ਕੋਲੇ ਹੁਣੀ ਹੈਗੀ ਕਾਪੀ, ਤੁਹਾਨੂੰ ਵਿਖਾ ਦਿੰਨਾ। ਮੈਂ ਸਰਪੰਚ ਸਾਹਿਬ ਕੋਲ ਵੀ ਜਾ ਕੇ ਦੱਸ ਕੇ ਆਇਆ, ਠੀਕ ਆ, ਬਈ ਆਪਣੇ ਆ ਕੀ ਹਾਲ ਹੋਇਆ। ਡੀਸੀ ਸਾਹਿਬ ਕੋਲ ਵੀ ਜਿਹੜੀ ਗੱਲ ਤੁਹਾਡੇ ਨਾਲ ਵੀਡੀਓ 'ਚ ਕੀਤੀ, ਇਹੀ ਮੈਂ ਡੀਸੀ ਸਾਹਿਬ ਨਾਲ ਉੱਥੇ ਜਾ ਕੇ ਗੱਲ ਕੀਤੀ ਹੈ। ਠੀਕ ਹੈ, ਮੈਂ ਕਿਹਾ ਜੀ ਉਹਨਾਂ ਨੇ ਆਖਿਆ ਤਾਂ ਹੈ, ਬਾਕੀ ਭਲਾਂ ਦੀ ਸਾਡੇ ਸੁਖਜਿੰਦਰ ਕੋਹਲੀ ਚੇਅਰਮੈਨ ਆ, ਭਲਾਂ ਦੀ ਆਪਣਾ ਡਿੰਪੀ ਆ, ਐਮਐਲਏ ਸਾਹਿਬ, ਅਸੀਂ ਉਹਨਾਂ ਕੋਲ ਇਹ ਮੰਗ ਕਰਦੇ ਹਾਂ ਵੀ ਇਕੱਲਾ ਇੱਥੇ ਨਹੀਂ, ਜਿੰਨਾ ਇਹਨੂੰ ਠੇਕਾ ਦਿੱਤਾ ਗਿਆ ਛੱਪੜਾਂ ਦਾ, ਜਿੱਥੇ ਵੀ, ਸਾਰੇ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਦੇਖੋ ਵੀ ਜੇ ਇਹ ਮੰਨ ਲਾ ਵੀ ਸਾਡਾ ਭਰਾ ਸਾਡੇ ਨਾਲ ਪਹਿਲਾਂ ਤੋਂ ਚੱਲਿਆ ਹੈ, ਤਾਂ ਉਦੋਂ ਤੋਂ ਨਾਅਰਾ ਸੀਗਾ ਭਗਵੰਤ ਮਾਨ ਦਾ ਵੀ ਇਮਾਨਦਾਰੀ, ਇਮਾਨਦਾਰੀ।
ਅੱਜ ਅਸੀਂ ਇਹੀ ਮੰਗ ਕਰਦੇ ਹਾਂ, ਪਰ ਅੱਜ ਸਾਨੂੰ ਸਾਡੇ ਭਰਾ ਤੇ ਇੰਨਾ ਜ਼ਿਆਦਾ ਮਾਣ ਹੋਇਆ ਹੈ ਕਿ ਇਹ ਦੂਜੇ ਮੈਂਬਰਾਂ ਵਾਂਗੂ ਬਹਿ ਕੇ ਚਾਹ ਪੀਣ ਵਾਲਿਆਂ ਚੋਂ ਹੈ ਨਹੀਂਗਾ। ਇਹਨੇ ਮੰਨ ਲਾ ਆਵਾਜ਼ ਜਿਹੜੀ ਉਠਾਈ ਹੈ, ਇਹ ਬਿਲਕੁਲ ਸੱਚੀ ਉਠਾਈ ਹੈ। ਜੇ ਹੋਰ ਕੋਈ ਪੰਚਾਇਤ ਮੈਂਬਰ ਹੁੰਦਾ ਤਾਂ ਉਹਨੇ ਆਖਣਾ ਸੀ ਆਪਾਂ ਨੂੰ ਕੀ ਹੈ, ਚਲੋ ਯਾਰ ਇਹ ਕੰਮ ਕਰ ਲਓ। ਪਰ ਅੱਜ ਇਹ ਪੁਰਾਣਾ ਜੁੜਿਆ ਕਰਕੇ ਨੀਤੀ ਨਾਲ ਜੁੜਿਆ ਹੋਇਆ ਹੈ ਤੇ ਅਸੀਂ ਸਰਕਾਰ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਇਮਾਨਦਾਰੀ ਨੂੰ ਛੱਡ ਕੇ ਤੁਸੀਂ ਸੱਚ ਵਾਲੇ ਪਾਸੇ ਆ ਜਾਓ। ਜੇ ਇਹ ਕੰਮ ਕਰਦੇ ਰਹੇ, ਪਹਿਲਾਂ ਤਾਂ ਜਿੰਨਾ ਵੀ ਹੁਣ ਬਣਿਆ ਹੋਇਆ ਹੈ, ਬਾਈ ਰਣਜੀਤ ਤੁਸੀਂ ਦੇਖ ਕੇ ਹਟੇ ਆ, ਉਹ ਹਫ਼ਤੇ 10 ਦਿਨਾਂ ਦੇ ਵਿੱਚ ਹੀ ਟੁੱਟ ਚੁੱਕਿਆ ਹੈ। ਠੀਕ ਹੈ, ਉਹਦੇ ਥੱਲੇ ਜਿਹੜਾ ਮਟੀਰੀਅਲ ਪਾਈ ਜਾਂਦੇ ਆ ਇਹ, ਉਹਦੀ ਜਾਂਚ ਕਰ ਲਓ, ਉਹ ਅੱਧਾ ਇੰਚ ਹੀ ਪਾਈ ਜਾਂਦੇ ਆ ਮਟੀਰੀਅਲ। ਠੀਕ ਹੈ, ਕਮ ਸੇ ਕਮ ਚਲੋ ਮਾੜੀ ਚੀਜ਼ ਤਾਂ ਲਾਈ ਜਾਂਦੇ ਆ, ਉਹ ਮਟੀਰੀਅਲ ਤਾਂ ਪੂਰਾ ਕਰ ਦਿਓ, ਮਾੜਾ ਤਾਂ ਪੂਰਾ ਕਰ ਦਿਓ। ਚੱਲ ਉਹ ਰੇਤਾ ਦੇਖ ਲਓ, ਜਮਾਂ ਰੇਤਾ ਲਾਈ ਜਾਂਦੇ ਆ। ਇਹ ਚਾਰਾਂ ਦਿਨਾਂ ਨੂੰ ਜਿੱਦੇ, ਅਜੇ ਤਾਂ ਬਾਰਿਸ਼ ਨਹੀਂ ਹੋਈਗੀ, ਜਿੱਦੇ ਬਾਰਿਸ਼ ਹੋ ਗਈ ਇਹ ਸਾਰਾ ਕੁਝ ਛੱਪੜ ਦੇ ਵਿੱਚ ਵੱਜੂਗਾ ਤੇ ਨਾਲ ਇਹਨਾਂ ਦੇ ਜਿਹੜੇ ਇੱਥੇ ਸਾਡੇ ਗਰੀਬ ਭਾਈ ਰਹਿੰਦੇ ਆ, ਉਹਨਾਂ ਦੇ ਮਕਾਨ ਵੀ ਸੱਟ ਲਾਂਗੇ ਆਪਾਂ। ਇਹੋ ਜਿਹੇ ਅਸੀਂ ਵਿਕਾਸ ਤੋਂ ਕੀ ਲੈਣਾ ਜੇ ਸਾਡੇ ਮੰਨ ਲਓ ਘਰ ਹੀ ਡਿੱਗ ਪਏ ਤਾਂ ਭਰਾਵਾਂ ਦੇ। ਉਹਨਾਂ ਕੋਲੇ ਮੰਨ ਲਓ ਇੱਕ ਹੀ ਹੱਲ ਸੀਗਾ ਵੀ ਚਲੋ ਯਾਰ ਇਹ ਪੱਕਾ ਹੋ ਜੇ। ਉਹਨਾਂ ਭਰਾਵਾਂ ਨੂੰ ਇਹ ਸੀਗਾ ਵੀ ਪੱਕਾ ਹੋਣ ਲੱਗ ਪਿਆ, ਚੱਲ ਸਾਡੇ ਮਕਾਨ ਬਚ ਜਾਣਗੇ। ਅੱਗੇ ਉਹ ਖੁਰ ਖੁਰ ਕੇ ਵਿੱਚ ਜਾਈ ਜਾਂਦਾ ਸੀਗਾ। ਹੁਣ ਤਾਂ ਇਹ ਮਕਾਨ ਵੀ ਨਾਲ ਲੈ ਕੇ ਡਿੱਗੂਗਾ ਜਦੋਂ ਸਾਰੀ ਮਿਹਨਤੀ ਕਰਕੇ ਛੱਪੜ ਅੱਗੇ ਤੱਕ ਆ ਗਿਆ। ਤੇ ਇਹ ਹੁਣ ਸਾਰੇ ਨੂੰ ਤੁਸੀਂ ਚੈੱਕ ਕਰ ਲਓ, ਜਿੰਨਾ ਵੀ ਇਹ ਬਣਿਆ ਹੋਇਆ, ਜੇ ਹਰ ਇੱਕ ਦੇ 2-2 ਫੁੱਟ ਤੇ ਤੇੜ ਆ ਚੁੱਕੀ ਹੈ। ਅਜੇ ਤਾਂ ਬਾਰਿਸ਼ ਨਹੀਂ ਹੋਈ, ਜਿੱਦੇ ਬਾਰਿਸ਼ ਹੋ ਗਈ ਤਾਂ ਉਹਦੇ ਕੀ ਨਤੀਜਾ ਆਊਗਾ ਇਸ ਚੀਜ਼ ਦਾ। ਅਸੀਂ ਬਾਈ ਡਿੰਪੀ ਢਿੱਲੋਂ ਤੋਂ ਵੀ ਇਹ ਮੰਗ ਕਰਦੇ ਹਾਂ ਵੀ ਆਪਣੇ ਜੋ ਵੀ ਠੇਕੇਦਾਰ ਆ ਉਹਨਾਂ ਨੂੰ ਖਿੱਚਿਆ ਜਾਵੇ। ਜਿੰਨੀਆਂ ਵੀ ਪੰਚਾਇਤਾਂ ਹੈ, ਪੰਚਾਇਤਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਚਲੋ ਹੁਣ ਤੁਸੀਂ ਮੈਂਬਰ ਸਰਪੰਚ ਸਾਰੇ ਬਣ ਗਏ ਆ ਭਰਾਵੋ, ਤੇ ਪਰ ਇਹ ਨਾ ਸੋਚੋ ਵੀ ਆਪਾਂ ਯਾਰ ਇਹਨਾਂ ਚੀਜ਼ਾਂ ਦੇ ਵਿੱਚੋਂ ਮੰਨ ਲਓ ਵੀ ਬੈਠ ਕੇ ਚਾਹ ਪਾਣੀ ਪੀਗੇ। ਇਹ ਜੋਰੇ ਸਾਡੇ ਭਰਾ ਵਾਂਗੂ ਇਮਾਨਦਾਰ ਹੋ ਕੇ।
ਇੱਕ ਹੋਰ ਜਿਹੜੇ ਕਹਿ ਦਿੰਦੇ ਆ, ਉਹੀ ਖਬਰਾਂ ਲਾ ਦਿੰਦੇ ਆ ਚੱਕ ਕੇ, ਹੁਣ ਤਾਂ ਤੁਸੀਂ ਲਵਾ ਰਹੇ ਹੋ ਨਾ?
ਨਹੀਂ ਨਹੀਂ, ਕੋਈ ਸ਼ੱਕ ਨਹੀਂ ਬਾਈ ਜੀ। ਦੂਜਾ ਨੰਬਰ ਸਾਨੂੰ 40 ਸਾਲ ਦੀ ਮੰਗ ਸੀ ਜੀ ਛੱਪੜ ਦੀ, ਮਸਾਂ ਸਾਡੀ ਮੰਗ ਪੂਰੀ ਹੋ ਰਹੀ ਹੈ। ਜੇ ਮੰਗ ਇਹੋ ਜਿਹੀਆਂ ਪੂਰੀਆਂ ਕਰਨਗੇ ਤਾਂ ਫਿਰ 10 ਸਾਲਾਂ ਨੂੰ, 5 ਸਾਲਾਂ ਨੂੰ ਸਾਨੂੰ ਫਿਰ
10 ਸਾਲਾਂ ਦੀ ਤਾਂ ਗੱਲ ਛੱਡੋ, ਇਹ ਹੁਣ ਜਿਹੜੇ ਪੈਸੇ ਇਹਨਾਂ ਨੇ ਲਾ ਤੇ 5 ਲੱਖ, 7 ਲੱਖ, 10 ਲੱਖ ਜੋ ਵੀ ਲੱਗ ਗਿਆ, ਉਹ ਵੀ ਮਿੱਟੀ ਆ। ਮਿੱਟੀ ਆ ਨਾ, ਉਹ ਜਦੋਂ ਇਹ ਬਾਰਿਸ਼ ਹੋ ਗਈ, ਛੱਪੜ ਭਰ ਗਿਆ, ਇਹਨੇ ਵਿੱਚ ਚਲਾ ਜਾਣਾ।